ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਨਾ ਮੁੱਕਣ ਵਾਲਾ ਇੰਤਜ਼ਾਰ, ਭਾਗ ਆਖਰੀ, ਲੇਖਕ ਪਰਮਪ੍ਰੀਤ ਯੋਗ। ਸ਼ਾਮ ਦੀ ਚਾਹ ਵੇਲੇ ਜਦੋਂ ਸਰਜੀਤ ਦੀ ਮਾਂ ਪ੍ਰੀਤ ਨੂੰ ਬੁਲਾਉਣ ਆਈ ਤਾਂ ਪ੍ਰੀਤ ਦੀ ਅੱਖ ਖੁੱਲ੍ਹੀ। ਮੂੰਹ ਹੱਥ ਧੋ ਕੇ ਉਹ ਵੀ ਬੈਠਕ ਵਿੱਚ ਆ ਗਈ। ਸਰਜੀਤ ਵੀ ਲੈਪਟਾਪ ਲਈ ਉੱਥੇ ਹੀ ਕੰਮ ਕਰ ਰਿਹਾ ਸੀ। ਨੌਕਰ ਸਾਰਿਆਂ ਨੂੰ ਚਾਹ ਦੇ ਗਿਆ। ਸਰਜੀਤ ਦੀ ਮਾਂ ਨੇ ਪ੍ਰੀਤ ਨੂੰ ਆਪਣੇ ਕੋਲ ਬਿਠਾ ਲਿਆ ਅਤੇ ਸਿਰ ਪਲੋਸਦੇ ਹੋਏ ਪਿਆਰ ਨਾਲ ਕਿਹਾ, ਪੁੱਤਰ ਜੀ, ਕੱਲ੍ਹ ਸ਼ਾਮ ਤੁਸੀਂ ਤੇ ਸਰਜੀਤ ਦੋਵੇਂ ਜੀ ਮਨਾਲੀ ਜਾ ਰਹੇ ਹੋ। ਇਸ ਨੂੰ ਭਾਵੇਂ ਤੁਸੀਂ ਹਨੀਮੂਨ ਸਮਝ ਲਵੋ ਜਾਂ ਫਿਰ ਮਣੀਕਰਨ ਗੁਰਦੁਆਰੇ ਵਿੱਚ ਹਾਜ਼ਰੀ ਲਗਵਾਉਣੀ ਸਮਝ ਲਵੋ। ਸਰਜੀਤ ਦੇ ਪਾਪਾ ਅਤੇ ਮੈਂ ਵੀ ਉੱਥੇ ਮੱਥਾ ਟੇਕਣ ਗਏ ਸੀ ਤਾਂ ਕਿ ਆਪਣੀ ਨਵੀਂ ਜ਼ਿੰਦਗੀ ਹਾਸੀ ਖੁਸ਼ੀ ਨਾਲ ਬਿਤਾਈਏ। ਨਾਲ ਕੁਝ ਸਮਾਂ ਇੱਕ ਦੂਜੇ ਦੇ ਨਾਲ ਰਹੋ ਤਾਂ ਕਿ ਆਪਸ ਵਿੱਚ ਹਾਰ ਵਿਹਾਰ ਨੂੰ ਸਮਝ ਸਕੋ, ਪਤੀ ਪਤਨੀ ਦੇ ਰਿਸ਼ਤੇ ਨੂੰ ਇਮਾਨਦਾਰੀ ਨਾਲ ਨਿਭਾ ਸਕੋ। ਇੱਕ ਮਾਂ ਇਹੀ ਚਾਹੁੰਦੀ ਹੈ ਕਿ ਉਸਦੇ ਬੱਚੇ ਹਮੇਸ਼ਾ ਨਾਲ ਨਾਲ ਖੁਸ਼ ਰਹਿਣ, ਇੱਕ ਦੂਜੇ ਦੇ ਪੂਰਕ ਬਣ ਪਰਿਵਾਰ ਨੂੰ ਅੱਗੇ ਵਧਾਉਣ। ਮਨਾਲੀ ਵਿੱਚ ਇੱਕ ਹਫ਼ਤੇ ਲਈ ਹੋਟਲ ਬੁੱਕ ਹੈ ਅਤੇ ਮੇਰੀ ਫਿਕਰ ਨਹੀਂ ਕਰਨੀ। ਖਾਸ ਕਰ ਸਰਜੀਤ, ਪਹਿਲਾਂ ਮੈਂ ਤੇਰੇ ਮਾਮੇ ਵੱਲ ਜਾ ਰਹੀ ਹਾਂ, ਕੁਝ ਦਿਨ ਰਹਿ ਕੇ ਫਿਰ ਪ੍ਰੀਤ ਦੇ ਮਾਮੇ ਵੱਲ ਰਹਾਂਗੀ। ਮੇਰੀ ਗੱਲ ਹੋ ਗਈ ਹੈ। ਪਰ ਮਾਂ, ਮੈਂ ਤੇ ਪ੍ਰੀਤ ਪਹਿਲਾਂ ਅੰਮ੍ਰਿਤਸਰ ਦਰਸ਼ਨ ਕਰਨ ਲਈ ਜਾਣਾ ਹੈ, ਸਰਜੀਤ ਨੇ ਆਪਣੀ ਮਾਂ ਨੂੰ ਕਿਹਾ। ਫਿਰ ਅਸੀਂ ਮਨਾਲੀ ਚਲੇ ਜਾਵਾਂਗੇ। ਮਾਂ ਨੇ ਵੀ ਹਾਂ ਵਿੱਚ ਸਿਰ ਹਿਲਾ ਦਿੱਤਾ। ਪ੍ਰੀਤ ਇਹ ਸੁਣ ਕੇ ਚੌਂਕ ਗਈ ਅਤੇ ਹੈਰਾਨੀ ਨਾਲ ਸਰਜੀਤ ਵੱਲ ਤੱਕਣ ਲੱਗੀ। ਠੀਕ ਉਸੇ ਵੇਲੇ ਪ੍ਰੀਤ ਦੀ ਨਿਗਾਹ ਕੀਤੀ ਤਾਂ ਉਸ ਦੀਆਂ ਅੱਖਾਂ ਵਿੱਚ ਬਹੁਤ ਸਾਰੇ ਸਵਾਲ ਨਜ਼ਰੀ ਆਏ, ਜਿਸ ਨੂੰ ਸਰਜੀਤ ਜਾਣ ਕੇ ਵੀ ਅਣਜਾਣ ਬਣਿਆ ਰਿਹਾ। ਪ੍ਰੀਤ ਦੀ ਸੱਸ ਨੇ ਪ੍ਰੀਤ ਨੂੰ ਰਾਤ ਦੇ ਖਾਣੇ ਵਿੱਚ ਜੋ ਖਾਣਾ ਦਿੱਤਾ ਉਸ ਬਾਰੇ ਕਾਮੇ ਨੂੰ ਕਹਿਣ ਲਈ ਕਹਿ ਦਿੱਤਾ ਅਤੇ ਆਪ ਆਪਣੇ ਕਮਰੇ ਵੱਲ ਵਧ ਗਈ। ਪ੍ਰੀਤ ਨੇ ਹਾਂਜੀ ਮੰਮੀ ਜੀ ਕਿਹਾ। ਪ੍ਰੀਤ ਦੇ ਅੰਦਰ ਦੀਆਂ ਉਲਝਣਾਂ ਦੇਖਦੇ ਹੋਏ ਕਿਹਾ, ਪ੍ਰੀਤ ਮੇਰੇ ਲਈ ਲਿਆਈ ਹਲਕਾ ਖਾਣਾ ਹੀ ਬਣਵਾਉਣਾ ਹੈ ਅਤੇ ਮੰਮੀ ਜੀ ਵੀ ਰਾਤ ਨੂੰ ਹਲਕਾ ਖਾਣਾ ਹੀ ਪਸੰਦ ਕਰਦੇ ਹਨ। ਬਾਕੀ ਜੋ ਆਪ ਨੂੰ ਚੰਗਾ ਲੱਗੇ ਉਹ ਦੱਸ ਦੇਣਾ। ਇੰਨਾ ਆਖ ਕੇ ਸਰਜੀਤ ਨੇ ਆਪਣੇ ਕਮਰੇ ਵੱਲ ਰੁੱਖ ਕੀਤਾ। ਪ੍ਰੀਤ ਨੇ ਹੌਲੇ ਜਿਹੇ ਜੀ ਕਿਹਾ। ਰਾਤ ਦੀ ਰੋਟੀ ਤੋਂ ਵਿਹਲੇ ਹੋ ਕੇ ਪ੍ਰੀਤ ਨੇ ਪੈਕਿੰਗ ਸ਼ੁਰੂ ਕਰਨੀ ਸੀ, ਨਾਲ ਹੀ ਸਰਜੀਤ ਨਾਲ ਗੱਲ ਵੀ ਕਰਨੀ ਸੀ, ਪਰ ਉਸਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕਿਸ ਤਰ੍ਹਾਂ ਨਾਲ ਆਪਣੀ ਗੱਲ ਸ਼ੁਰੂ ਕਰੇ। ਸਰਜੀਤ ਇੱਕ ਨਿਗਾਹ ਪ੍ਰੀਤ ਨੂੰ ਵੀ ਦੇਖ ਰਿਹਾ ਸੀ। ਉਸ ਦੀ ਉਲਝਣ ਦੇਖ ਕੇ ਆਪ ਹੀ ਪੁੱਛਿਆ, ਕੀ ਹੋਇਆ ਰੀਤ, ਕੁਝ ਕਹਿਣਾ ਹੈ? ਪ੍ਰੀਤ ਨੇ ਸਰਜੀਤ ਵੱਲ ਤੱਕਿਆ ਅਤੇ ਫਿਰ ਨੀਵੀਂ ਪਾ ਕੇ ਜੀ ਆਖਿਆ। ਸਰਜੀਤ ਪ੍ਰੀਤ ਦੇ ਨਾਲ ਆਪਣੇ ਕੱਪੜੇ ਵੀ ਪੈਕ ਕਰਦਾ ਹੋਇਆ ਗੱਲਾਂ ਕਰਨ ਲੱਗਾ। ਦੱਸੋ ਰੀਤ, ਕੀ ਗੱਲ ਕਰਨੀ ਹੈ ਤੁਸੀਂ ਮੇਰੇ ਨਾਲ? ਪ੍ਰੀਤ ਨੇ ਕੁਝ ਨਹੀਂ ਕਿਹਾ। ਕੱਪੜੇ ਪੈਕ ਕਰਕੇ ਸਰਜੀਤ ਨੇ ਪ੍ਰੀਤ ਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਉਸਦੇ ਮੱਥੇ ਨੂੰ ਚੁੰਮ ਕਰਕੇ ਸਿਰਫ ਇੰਨਾ ਹੀ ਕਿਹਾ, ਜ਼ਿਆਦਾ ਨਾ ਸੋਚੋ, ਸਭ ਠੀਕ ਹੈ। ਜੋ ਨਹੀਂ ਹੋਵੇਗਾ ਉਸ ਨੂੰ ਮਿਲ ਕੇ ਠੀਕ ਕਰ ਲਵਾਂਗੇ। ਹੁਣ ਸੌਂ ਜਾਓ, ਮੈਂ ਮੰਮੀ ਜੀ ਨੂੰ ਦੇਖ ਕੇ ਆ ਰਿਹਾ ਹਾਂ, ਕਿਸੇ ਚੀਜ਼ ਦੀ ਲੋੜ ਨਾ ਹੋਵੇ।
ਪ੍ਰੀਤ ਦੇ ਅੰਦਰ ਵੀ ਸਕੂਨ ਉਤਰ ਆਇਆ। ਸੁਰਜੀਤ ਦੀ ਇੱਕ ਛੋਹ ਉਸ ਨੂੰ ਅੰਦਰ ਤੱਕ ਠਾਰ ਦਿੰਦੀ ਸੀ। ਥੋੜ੍ਹੀ ਹੀ ਦੇਰ ਬਾਅਦ ਪ੍ਰੀਤ ਸੌਂ ਗਈ। ਸੁਰਜੀਤ ਵੀ ਆ ਕੇ ਪ੍ਰੀਤ ਨੂੰ ਆਪਣੀਆਂ ਬਾਹਾਂ ਵਿੱਚ ਲੈ ਕੇ ਸੌਂ ਗਿਆ। ਅਗਲੇ ਦਿਨ ਸਵੇਰੇ ਹੀ ਪ੍ਰੀਤ ਅਤੇ ਸੁਰਜੀਤ ਅੰਮ੍ਰਿਤਸਰ ਲਈ ਨਿਕਲ ਗਏ। ਸ੍ਰੀ ਦਰਬਾਰ ਸਾਹਿਬ ਵਿਖੇ ਹਾਜ਼ਰੀ ਭਰ ਕੇ ਬੇਰੀ ਸਾਹਿਬ ਦੇ ਦਰਸ਼ਨ ਕਰਨ ਦੇ ਨਾਲ ਉਹਨਾਂ ਨੇ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰੇ ਮੱਥਾ ਟੇਕਿਆ ਅਤੇ ਫਿਰ ਬਾਬਾ ਬੁੱਢਾ ਸਾਹਿਬ ਜੀ ਗੁਰਦੁਆਰੇ ਆਪਣੀ ਹਾਜ਼ਰੀ ਲਗਾਈ। ਉਹ ਸ਼ਾਮ ਤੱਕ ਮਨਾਲੀ ਲਈ ਨਿਕਲੇ। ਪਹਾੜਾਂ ਦਾ ਸਫ਼ਰ ਵੈਸੇ ਹੀ ਬੜਾ ਖੂਬਸੂਰਤ ਹੁੰਦਾ ਹੈ ਅਤੇ ਮਨਚਾਹਿਆ ਸਾਥੀ ਅਗਰ ਹਮਸਫ਼ਰ ਹੋਵੇ ਤਾਂ ਦਿਲ ਵਿੱਚ ਬੇਅੰਤ ਖੁਸ਼ੀ ਹੋਣਾ ਲਾਜ਼ਮੀ ਹੁੰਦਾ ਹੈ। ਉਹੀ ਹਾਲ ਸੁਰਜੀਤ ਦਾ ਸੀ। ਪ੍ਰੀਤ ਵੀ ਕੁਦਰਤੀ ਨਜ਼ਾਰਿਆਂ ਦਾ ਆਨੰਦ ਮਾਣ ਰਹੀ ਸੀ, ਪਰ ਉਸ ਦੇ ਦਿਲ ਵਿੱਚ ਸੁਰਜੀਤ ਦੇ ਕਹੇ ਸ਼ਬਦ ਗੂੰਜ ਰਹੇ ਸੀ ਕਿ ਕਿਸੇ ਵੀ ਰਿਸ਼ਤੇ ਵਿੱਚ ਭਰੋਸਾ ਅਤੇ ਵਿਸ਼ਵਾਸ ਜ਼ਰੂਰੀ ਹੈ। ਪ੍ਰੀਤ ਇਸ ਲਈ ਖੁੱਲ੍ਹ ਕੇ ਨਹੀਂ ਜੀ ਰਹੀ ਸੀ। ਸੁਰਜੀਤ ਪ੍ਰੀਤ ਦੇ ਸਾਥ ਤੋਂ ਖੁਸ਼ ਸੀ, ਨਾਲ ਹੀ ਪ੍ਰੀਤ ਦੇ ਅੰਦਰ ਚੱਲ ਰਹੀ ਪਰੇਸ਼ਾਨੀ ਤੋਂ ਵੀ ਬੇਮੁਖ ਨਹੀਂ ਸੀ। ਮਨਾਲੀ ਦੇ ਜਿਸ ਹੋਟਲ ਦੀ ਬੁਕਿੰਗ ਸੀ, ਉਸ ਦੀ ਗੱਡੀ ਪਹਿਲਾਂ ਹੀ ਲੈਣ ਆਈ ਹੋਈ ਸੀ। ਖੂਬਸੂਰਤ ਵਾਦੀਆਂ ਵਿੱਚੋਂ ਲੰਘਦੇ ਹੋਏ ਉਹ ਦੋਵੇਂ ਹੋਟਲ ਪਹੁੰਚੇ, ਜਿੱਥੇ ਦਾ ਨਜ਼ਾਰਾ ਦਿਲ ਨੂੰ ਸਕੂਨ ਦੇਣ ਵਾਲਾ ਸੀ। ਆਪਣੇ ਕਮਰੇ ਵਿੱਚ ਪਹੁੰਚ ਕੇ ਸਭ ਤੋਂ ਪਹਿਲਾਂ ਨਹਾਉਣ ਦਾ ਪ੍ਰੋਗਰਾਮ, ਫਿਰ ਵਾਰੀ-ਵਾਰੀ ਨਹਾ ਕੇ ਉਹਨਾਂ ਨੇ ਆਪਣੀ ਥਕਾਨ ਨੂੰ ਦੂਰ ਕੀਤਾ। ਕਮਰੇ ਵਿਚਲੀ ਖਿੜਕੀ ਤੋਂ ਸਫੇਦ ਪਹਾੜਾਂ ਦੀ ਚਮਕ ਦੇਖਦੇ ਹੀ ਬਣਦੀ ਸੀ। ਪ੍ਰੀਤ ਕਾਫੀ ਦੇਰ ਉੱਥੇ ਹੀ ਖੜ੍ਹੀ ਰਹੀ ਅਤੇ ਦੂਰ ਤੱਕ ਤੱਕਦੀ ਰਹੀ। ਫਿਰ ਰਾਤ ਦੇ ਖਾਣੇ ਦਾ ਆਰਡਰ ਦਿੰਦਿਆਂ ਉਹ ਆਪਣੇ ਬੈਗ ਨੂੰ ਅਨਪੈਕ ਕਰਨ ਲੱਗੀ, ਨਾਲ ਹੀ ਸੁਰਜੀਤ ਦੇ ਕੱਪੜੇ ਵੀ ਅਲਮਾਰੀ ਵਿੱਚ ਲਗਾਉਣ ਲੱਗੀ। ਖਾਣਾ ਖਾ ਕੇ ਉਹ ਆਰਾਮ ਨਾਲ ਲੇਟ ਗਏ। ਸੁਰਜੀਤ ਨੇ ਆਪਣੀ ਆਦਤ ਅਨੁਸਾਰ ਪ੍ਰੀਤ ਨੂੰ ਆਪਣੀ ਗਲਵੱਕੜੀ ਵਿੱਚ ਲੈ ਲਿਆ ਅਤੇ ਉਸ ਨਾਲ ਲੱਗ ਕੇ ਥੋੜ੍ਹੀ ਹੀ ਦੇਰ ਬਾਅਦ ਉਹ ਸੌਂ ਗਿਆ। ਪ੍ਰੀਤ ਨੇ ਵੀ ਅੱਖਾਂ ਬੰਦ ਕਰ ਲਈਆਂ ਅਤੇ ਆਪ ਵੀ ਸੌਂ ਗਈ, ਜਦ ਕਿ ਪ੍ਰੀਤ ਦੇ ਮਨ ਅੰਦਰ ਹਲਚਲ ਮਚ ਰਹੀ ਸੀ। ਇਸੇ ਤਰ੍ਹਾਂ ਨਾਲ ਰਾਤ ਬੀਤੀ। ਅਗਲੇ ਦਿਨ ਗੱਡੀ ਰਾਹੀਂ ਉਹ ਸਿੱਧੇ ਗੁਰਦੁਆਰਾ ਮਣੀਕਰਨ ਸਾਹਿਬ ਜੀ ਲਈ ਨਿਕਲ ਗਏ। ਜਿਵੇਂ-ਜਿਵੇਂ ਗੱਡੀ ਅੱਗੇ ਵਧਦੀ ਜਾਂਦੀ ਸੀ, ਪ੍ਰੀਤ ਉਹਨਾਂ ਨਜ਼ਾਰਿਆਂ ਨੂੰ ਦੇਖ ਕੇ ਖੁਸ਼ ਹੋ ਰਹੀ ਸੀ ਅਤੇ ਸੁਰਜੀਤ ਪ੍ਰੀਤ ਨੂੰ ਖੁਸ਼ ਦੇਖ ਕੇ ਮੁਸਕਰਾ ਰਿਹਾ ਸੀ। ਇੱਕ ਪਾਸੇ ਪਹਾੜ, ਦੂਜੇ ਪਾਸੇ ਨਾਲ-ਨਾਲ ਚੱਲਦਾ ਦਰਿਆ। ਤਕਰੀਬਨ 3 ਘੰਟੇ ਦੇ ਸਫ਼ਰ ਤੋਂ ਬਾਅਦ ਗੱਡੀ ਰੁਕੀ। ਬਾਹਰ ਦਾ ਨਜ਼ਾਰਾ ਬਹੁਤ ਖੂਬਸੂਰਤ ਸੀ। ਸਾਹਮਣੇ ਗੁਰਦੁਆਰਾ ਮਣੀਕਰਨ ਸਾਹਿਬ, ਪਹਾੜ ਤੋਂ ਨੀਚੇ ਦੇਖਣ ਤੇ ਇੱਕ ਸ਼ੋਰ ਕਰਦਾ ਦਰਿਆ ਅਤੇ ਉਸ ਦੇ ਉੱਪਰ ਬਣਿਆ ਪੁਲ। ਇਸ ਦਰਿਆ ਦਾ ਨਾਂ ਪਾਰਵਤੀ ਦਰਿਆ ਹੈ। ਉਸ ਥਾਂ ਨੂੰ ਹੋਰ ਵੀ ਸੋਹਣਾ ਬਣਾ ਰਿਹਾ ਸੀ। ਅੱਗੇ ਵਧਦੇ ਹੀ ਦਰਵਾਜ਼ੇ ਉੱਪਰ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਬਾਲਾ ਮਰਦਾਨੇ ਦਾ ਚਿੱਤਰ ਉਕਰਿਆ ਹੋਇਆ ਸੀ। ਦੋਵੇਂ ਜੀਅ ਨੀਵੀਂ ਪਾ ਕੇ ਅੱਗੇ ਵਧੇ ਅਤੇ ਗੁਰੂ ਘਰ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਹਾਜ਼ਰੀ ਭਰੀ ਅਤੇ ਚੰਗੇ ਅਤੇ ਸੁਖਮਈ ਜੀਵਨ ਦੀ ਅਰਦਾਸ ਕੀਤੀ। ਇਸ ਤੋਂ ਬਾਅਦ ਲੰਗਰ ਛਕਿਆ, ਜਿੱਥੇ ਇੱਕ ਰੌਚਕ ਗੱਲ ਪਤਾ ਲੱਗੀ ਕਿ ਇਹ ਲੰਗਰ ਸਾਰਾ ਇੱਥੇ ਦੇ ਗਰਮ ਪਾਣੀ ਵਿੱਚ ਬਣਾਇਆ ਗਿਆ ਹੈ।
ਅੱਗੇ ਵਧੇ ਤਾਂ ਇੱਕ ਸ਼ਿਵ ਮੰਦਰ ਦਿਖਾਈ ਦਿੱਤਾ। ਦੋਵਾਂ ਨੇ ਜਾ ਕੇ ਮੱਥਾ ਟੇਕਿਆ, ਨਾਲ ਹੀ ਗਰਮ ਪਾਣੀ ਦਾ ਤਲ ਵੀ ਦੇਖਿਆ, ਜਿੱਥੇ ਗਾਗਰਾਂ ਵਿੱਚ ਲੰਗਰ ਬਣਾਇਆ ਜਾ ਰਿਹਾ ਸੀ। ਮੰਦਰ ਦੇ ਇਤਿਹਾਸ ਬਾਰੇ ਵੀ ਲਿਖਿਆ ਹੋਇਆ ਸੀ। ਪ੍ਰੀਤ ਦੀ ਜਿਗਿਆਸਾ ਦੇਖਦੇ ਹੋਏ ਸੁਰਜੀਤ ਉਸ ਨੂੰ ਪੜ੍ਹਨ ਲੱਗਾ, ਜਿੱਥੋਂ ਪਤਾ ਲੱਗਾ ਕਿ ਇੱਕ ਵਾਰ ਸ਼ਿਵ ਪਾਰਵਤੀ ਕੁਝ ਸਮਾਂ ਇੱਥੇ ਰੁਕੇ ਸੀ। ਪਾਰਵਤੀ ਦੀ ਮਣੀ ਇਸ ਦਰਿਆ ਵਿੱਚ ਸ਼ੇਸ਼ਨਾਗ ਕੋਲ ਗਿਰ ਗਈ ਅਤੇ ਪਾਰਵਤੀ ਨੇ ਉਸ ਮਣੀ ਨੂੰ ਵਾਪਸ ਲੈਣ ਲਈ ਸ਼ਿਵ ਜੀ ਅੱਗੇ ਜਿੱਦ ਕੀਤੀ ਤਾਂ ਸ਼ੇਸ਼ਨਾਗ ਨੇ ਬਹੁਤ ਸਾਰੀਆਂ ਮਣੀਆਂ ਬਾਹਰ ਫੁੰਕਾਰੀਆਂ, ਜਿਸ ਕਾਰਨ ਪਾਰਵਤੀ ਦੀ ਮਣੀ ਮਿਲ ਗਈ। ਪਰ ਇੱਥੇ ਦਾ ਪਾਣੀ ਉਬਲਣ ਲੱਗ ਪਿਆ। ਦਰਿਆ ਦੇ ਇੱਕ ਪਾਸੇ ਦਾ ਪਾਣੀ ਤੱਤਾ ਤੇ ਦੂਜੇ ਪਾਸੇ ਦਾ ਪਾਣੀ ਬਰਫ਼ ਵਾਂਗ ਠੰਡਾ ਹੈ। ਇੱਥੇ ਹੀ ਦੂਜੇ ਪਾਸੇ ਗੁਰੂ ਘਰ ਦੇ ਸੇਵਕਾਂ ਨੇ ਵੀ ਗੁਰੂ ਨਾਨਕ ਦੇਵ ਜੀ ਬਾਰੇ ਕਰੀ ਜਾਣ ਵਾਲੀ ਸਾਖੀ ਤੋਂ ਅਵਗਤ ਕਰਾਇਆ। ਜਦੋਂ ਗੁਰੂ ਨਾਨਕ ਦੇਵ ਜੀ ਭਾਈ ਬਾਲਾ ਮਰਦਾਨਾ ਜੀ ਨਾਲ ਇਸ ਪਿੰਡ ਵਿੱਚ ਆਏ ਤਾਂ ਇੱਥੇ ਦੇ ਲੋਕਾਂ ਨੇ ਕੱਚਾ ਅਨਾਜ ਸੇਵਾ ਵਿੱਚ ਦਿੱਤਾ। ਪਕਾਉਣ ਦੀ ਪਰੇਸ਼ਾਨੀ ਨੂੰ ਦੇਖਦੇ ਹੋਏ ਗੁਰੂ ਨਾਨਕ ਦੇਵ ਜੀ ਦੇ ਹੁਕਮ ਨਾਲ ਜਦੋਂ ਪੱਥਰ ਪੁੱਟਿਆ ਗਿਆ ਤਾਂ ਗਰਮ ਪਾਣੀ ਦਾ ਤਲ ਨਿਕਲ ਆਇਆ, ਜਿੱਥੇ ਉਹਨਾਂ ਨੇ ਖਾਣਾ ਬਣਾਇਆ ਅਤੇ ਉਸੇ ਵੇਲੇ ਤੋਂ ਹੁਣ ਤੱਕ ਇਸ ਗਰਮ ਪਾਣੀ ਵਿੱਚ ਲੰਗਰ ਤਿਆਰ ਕੀਤਾ ਜਾਂਦਾ ਹੈ। ਨਾਲ ਵੀ ਇਹ ਵੀ ਦੱਸਿਆ ਗਿਆ ਕਿ ਇੱਥੇ ਦੇ ਗਰਮ ਸਰੋਵਰ ਵਿੱਚ ਨਹਾਉਣ ਨਾਲ ਸਰੀਰ ਦੇ ਅੰਦਰ ਦੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਇਹ ਕੁਦਰਤ ਦਾ ਕਰਿਸ਼ਮਾ ਹੀ ਹੈ, ਜਿੱਥੇ ਲੋਕ ਆਪਣੀ ਆਸਥਾ ਨਾਲ ਆਉਂਦੇ ਹਨ ਅਤੇ ਖੁਸ਼ੀਆਂ ਲੈ ਕੇ ਆਪਣੇ ਘਰ ਪਰਤਦੇ ਹਨ। ਪ੍ਰੀਤ ਅਤੇ ਸੁਰਜੀਤ ਲਈ ਇਹ ਇੱਕ ਰੌਚਕ ਥਾਂ ਸੀ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਲੌਕਿਕ ਚਮਤਕਾਰ ਸਾਕਸ਼ਾਤ ਸੀ। ਦੋਨਾਂ ਜੀਆਂ ਨੇ ਰੱਜ ਕੇ ਦਰਸ਼ਨ ਕੀਤੇ ਅਤੇ ਸ਼ਾਮ ਹੁੰਦੇ ਹੁੰਦੇ ਉਹ ਵਾਪਸ ਹੋਟਲ ਮੁੜ ਆਏ। ਰਾਤ ਦਾ ਖਾਣਾ ਉਹਨਾਂ ਨੇ ਕਮਰੇ ਵਿੱਚ ਹੀ ਮੰਗਵਾ ਲਿਆ। ਸੁਰਜੀਤ ਪ੍ਰੀਤ ਦੇ ਬਾਰੇ ਸਭ ਕੁਝ ਜਾਣਦਾ ਸੀ ਤੇ ਨਾਲ ਹੀ ਉਸ ਨੂੰ ਬਹੁਤ ਪਿਆਰ ਵੀ ਕਰਦਾ ਸੀ, ਪਰ ਉਹ ਚਾਹੁੰਦਾ ਸੀ ਕਿ ਪ੍ਰੀਤ ਆਪ ਆਪਣੇ ਮੂੰਹ ਤੋਂ ਆਪਣੀ ਪਿਛਲੀ ਜ਼ਿੰਦਗੀ ਬਾਰੇ ਦੱਸੇ, ਚਾਹੇ ਪੂਰਾ ਨਾ ਸਹੀ, ਕੁਝ ਤਾਂ ਜ਼ਰੂਰ। ਇਸ ਲਈ ਉਹ ਪ੍ਰੀਤ ਨੂੰ ਆਪਣੇ ਪਿਆਰ ਉੱਪਰ ਲਗਾਤਾਰ ਯਕੀਨ ਕਰਵਾਉਂਦਾ ਆ ਰਿਹਾ ਸੀ ਕਿ ਉਹ ਪ੍ਰੀਤ ਨੂੰ ਬੇਹੱਦ ਪਿਆਰ ਕਰਦਾ ਹੈ। ਜੇਕਰ ਉਹ ਚੁੱਪ ਵੀ ਰਹੇਗੀ ਤਾਂ ਵੀ ਉਸਦੇ ਪਿਆਰ ਵਿੱਚ ਕੋਈ ਕਮੀ ਨਹੀਂ ਆਵੇਗੀ। ਪਰ ਉਹ ਪ੍ਰੀਤ ਨੂੰ ਖੁੱਲ੍ਹ ਕੇ ਜਿਉਣ ਦਾ ਮੌਕਾ ਵੀ ਦੇਣਾ ਚਾਹੁੰਦਾ ਸੀ, ਜੋ ਕਿ ਬਾਅਦ ਵਿੱਚ ਕਦੀ ਵੀ ਉਸ ਨੂੰ ਕਿਸੇ ਦੇ ਸਾਹਮਣੇ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ। ਜਿਵੇਂ-ਜਿਵੇਂ ਰਾਤ ਗਹਿਰਾ ਰਹੀ ਸੀ, ਪ੍ਰੀਤ ਦੀ ਪਰੇਸ਼ਾਨੀ ਵੱਧਦੀ ਜਾ ਰਹੀ ਸੀ। ਸੁਰਜੀਤ ਪ੍ਰੀਤ ਨੂੰ ਹੋਰ ਪਰੇਸ਼ਾਨ ਨਹੀਂ ਕਰਨਾ ਚਾਹੁੰਦਾ ਸੀ। ਇਸ ਲਈ ਕਮਰੇ ਦੀ ਖਾਮੋਸ਼ੀ ਤੋੜਦੇ ਹੋਏ ਉਸਨੇ ਪ੍ਰੀਤ ਨੇੜੇ ਬੈਠ ਕੇ ਉਸ ਨੂੰ ਆਪਣੇ ਬਾਰੇ ਵਿੱਚ ਦੱਸਣ ਲੱਗਾ। ਸੁਰਜੀਤ ਨੇ ਪ੍ਰੀਤ ਦੀਆਂ ਅੱਖਾਂ ਵਿੱਚ ਦੇਖਦੇ ਹੋਏ ਕਿਹਾ, "ਰੀਤ, ਤੈਨੂੰ ਪਤਾ ਹੈ ਰੀਤ, ਰੀਤ ਤੋਂ ਚੰਗਾ ਮੈਨੂੰ ਤੈਨੂੰ ਪ੍ਰੀਤੋ ਕਹਿਣਾ ਚੰਗਾ ਲੱਗਦਾ ਹੈ। ਜਦੋਂ ਵੀ ਮੈਂ ਤੈਨੂੰ ਪ੍ਰੀਤੋ ਬੁਲਾਉਂਦਾ ਹਾਂ, ਮੇਰੇ ਦਿਲ ਦੀ ਧੜਕਣ ਬਹੁਤ ਤੇਜ਼ੀ ਨਾਲ ਵੱਧ ਜਾਂਦੀ ਹੈ ਅਤੇ ਨਾਲ ਹੀ ਇਹ ਧੜਕਣ ਤੈਨੂੰ ਗਲਵੱਕੜੀ ਵਿੱਚ ਲੈਣ ਦੀ ਜਿੱਦ ਕਰਦੀ ਹੈ। ਮੇਰਾ ਇੰਜ ਵਾਰ-ਵਾਰ ਬਿਨਾਂ ਇਜਾਜ਼ਤ ਦੇ ਕਰੀਬ ਆਉਣਾ ਸ਼ਾਇਦ ਤੈਨੂੰ ਚੰਗਾ ਨਾ ਲੱਗੇ, ਇਸ ਲਈ ਮੈਂ ਤੈਨੂੰ ਰੀਤ ਆਖ ਕੇ ਬੁਲਾਉਂਦਾ ਹਾਂ।"
ਮੈਂ ਨਹੀਂ ਚਾਹੁੰਦਾ ਤੂੰ ਕਿਸੇ ਵੀ ਕਾਰਨ ਦੁਖੀ ਹੋਵੇ। ਪ੍ਰੀਤ ਦੀਆਂ ਨਿਗਾਹਾਂ ਸੁਰਜੀਤ ਵੱਲ ਉੱਠ ਕੇ ਇੱਕਦਮ ਨਾਲ ਝੁਕ ਜਾਂਦੀਆਂ ਹਨ। ਮੈਂ ਬਚਪਨ ਤੋਂ ਹੀ ਸ਼ਾਂਤ ਸੁਭਾਅ ਦਾ ਹਾਂ, ਜ਼ਿਆਦਾ ਦੋਸਤ ਨਹੀਂ ਮੇਰੇ। ਸਕੂਲ ਤੋਂ ਬਾਅਦ ਕਾਲਜ, ਕਾਲਜ ਦੇ ਆਖਰੀ ਸਾਲ ਦੇ ਪੇਪਰ ਹੀ ਖਤਮ ਹੋਏ ਸੀ, ਮੇਰੇ ਪਾਪਾ ਜੀ ਚਲਾਣਾ ਕਰ ਗਏ। ਮੰਮੀ ਅਤੇ ਮੈਂ ਇਸ ਦੁਨੀਆ ਵਿੱਚ ਇੱਕਦਮ ਇਕੱਲੇ ਹੋ ਗਏ। ਫਿਰ ਵਕਤ ਦੇ ਨਾਲ ਨਾਲ ਅਸੀਂ ਹਾਲਾਤਾਂ ਨਾਲ ਸਮਝੌਤਾ ਕਰ ਲਿਆ। ਮੈਨੂੰ ਘੁੰਮਣ ਦਾ ਬੜਾ ਹੀ ਜ਼ਿਆਦਾ ਸ਼ੌਕ ਹੈ, ਜਿਸ ਕਾਰਨ ਮੈਂ ਵੱਖਰੀਆਂ ਵੱਖਰੀਆਂ ਥਾਵਾਂ ਘੁੰਮਣ ਨਿਕਲ ਜਾਂਦਾ ਹਾਂ। ਇੰਜ ਕਈ ਵਾਰ ਮੈਨੂੰ ਬਹੁਤ ਸਾਰੇ ਤਜਰਬੇ ਹੁੰਦੇ ਗਏ, ਪਰ ਆਖਰੀ ਵਾਰ ਜਦੋਂ ਮੈਂ ਕਸ਼ਮੀਰ ਵੱਲ ਘੁੰਮਣ ਗਿਆ, ਉੱਥੇ ਦੀਆਂ ਵਧੀਆ ਵਾਦੀਆਂ ਨੇ ਮੈਨੂੰ ਮੋਹ ਲਿਆ। ਉੱਥੋਂ ਦੇ ਰਸਤੇ ਮੇਰੇ ਲਈ ਖੂਬਸੂਰਤ ਅਹਿਸਾਸ ਸੀ। ਹਾਲੇ ਮੈਂ ਇਹਨਾਂ ਵਿੱਚ ਗੁੰਮ ਹੋਇਆ ਹੀ ਸੀ ਕਿ ਇੱਕ ਭਿਆਨਕ ਹਾਦਸਾ ਮੇਰੇ ਨਾਲ ਵਰਤ ਗਿਆ। ਸ਼ਾਮ ਦਾ ਸਮਾਂ ਸੀ। ਮੇਰੀ ਕਾਰ ਅਤੇ ਡਰਾਈਵਰ ਅਸੀਂ ਉੱਚੀਆਂ ਪਹਾੜੀਆਂ ਤੋਂ ਪਰਤ ਰਹੇ ਸੀ। ਸਾਡੇ ਅੱਗੇ ਫੌਜੀਆਂ ਦੀ ਖੁੱਲ੍ਹੀ ਜੀਪ ਸੀ ਅਤੇ ਉਸ ਦੇ ਅੱਗੇ ਸਰੀਏ ਲੈ ਕੇ ਜਾ ਰਿਹਾ ਇੱਕ ਟਰੱਕ ਸੀ। ਅਚਾਨਕ ਟਰੱਕ ਨੇ ਬਹੁਤ ਹੀ ਜ਼ੋਰ ਦੀ ਬ੍ਰੇਕ ਲਗਾ ਦਿੱਤੀ। ਬ੍ਰੇਕ ਦਾ ਅਸਰ ਸਾਡੀ ਕਾਰ 'ਤੇ ਵੀ ਹੋਇਆ। ਅਚਾਨਕ ਟਰੱਕ ਦੇ ਸਰੀਏ ਪਿੱਛੇ ਵੱਲ ਨੂੰ ਆਉਣ ਲੱਗੇ। ਫੌਜੀਆਂ ਦੀ ਗੱਡੀ ਤਾਂ ਪੂਰੇ ਤਰੀਕੇ ਨਾਲ ਮਸਲੀ ਗਈ ਅਤੇ ਮੇਰੀ ਵੀ ਹਾਲਤ ਚੰਗੀ ਨਹੀਂ ਰਹੀ। ਕਾਰ ਦਾ ਡਰਾਈਵਰ ਉਸ ਵੇਲੇ ਖਤਮ ਹੋ ਗਿਆ। ਹਸਪਤਾਲ ਜਾ ਕੇ ਪਤਾ ਲੱਗਾ ਮੇਰੇ ਸੀਨੇ ਵਿੱਚ ਵੀ ਰੌੜ ਲੱਗ ਗਈ ਸੀ, ਜਿਸ ਨਾਲ ਦਿਲ ਉੱਪਰ ਅਸਰ ਹੋਇਆ ਅਤੇ ਜਲਦੀ ਨਾਲ ਕੋਈ ਦੂਜਾ ਦਿਲ ਨਾ ਲਾਇਆ ਗਿਆ ਤਾਂ ਕੁਝ ਹੀ ਸਮੇਂ ਵਿੱਚ ਮੈਂ ਵੀ ਖਤਮ ਹੋ ਜਾਵਾਂਗਾ। ਡਾਕਟਰ ਵੀ ਬੜੇ ਪਰੇਸ਼ਾਨੀ ਵਿੱਚ ਸੀ। ਇੰਨੇ ਨੂੰ ਇੱਕ ਫੌਜੀ ਦਾ ਦਿਲ ਮੇਰੇ ਦਿਲ ਨਾਲ ਬਦਲ ਦਿੱਤਾ ਗਿਆ ਅਤੇ ਮੈਂ ਬਚ ਗਿਆ। ਬਾਅਦ ਵਿੱਚ ਪਤਾ ਲੱਗਾ ਜਿਸ ਦਾ ਦਿਲ ਮੈਨੂੰ ਦਿੱਤਾ ਗਿਆ ਉਸ ਦੇ ਪਰਿਵਾਰ ਵਿੱਚ ਕੋਈ ਨਹੀਂ ਸੀ, ਜਿਸ ਕਾਰਨ ਕਿਸੇ ਦੀ ਵੀ ਇਜਾਜ਼ਤ ਲੈਣ ਦੀ ਲੋੜ ਨਹੀਂ ਪਈ ਅਤੇ ਜਲਦ ਹੀ ਮੇਰਾ ਇਲਾਜ ਕੀਤਾ ਗਿਆ। ਮੈਨੂੰ ਠੀਕ ਹੋਣ ਵਿੱਚ ਬਹੁਤ ਸਮਾਂ ਲੱਗਾ। ਘਰ ਸਾਰੇ ਪਰੇਸ਼ਾਨ ਤਾਂ ਹੋਏ, ਪਰ ਮੈਂ ਬਚ ਗਿਆ। ਇੱਕ ਲੰਮੇ ਅਰਸੇ ਬਾਅਦ ਜਦੋਂ ਮੈਂ ਵਾਪਸ ਪਰਤਿਆ ਤਾਂ ਕੁਝ ਸਮਾਂ ਘਰ ਰਿਹਾ, ਫਿਰ ਇੱਕ ਕੰਪਨੀ ਸ਼ੁਰੂ ਕੀਤੀ। ਰੀਤ, ਪਤਾ ਹੈ, ਜਦੋਂ ਮੈਂ ਵਾਪਸ ਆਇਆ ਪਤਾ ਨਹੀਂ ਕਿਉਂ ਬੇਚੈਨ ਰਹਿਣ ਲੱਗਾ। ਰਾਤ ਨੂੰ ਅਜੀਬ ਜਿਹੇ ਸੁਪਨੇ ਆਉਂਦੇ, ਜਿਵੇਂ ਕੋਈ ਮੇਰੀ ਉਡੀਕ ਵਿੱਚ ਹੈ, ਪਰ ਕੌਣ? ਮੈਂ ਨਹੀਂ ਜਾਣਦਾ ਕਿਸੇ ਨੂੰ ਵੀ। ਮੇਰੇ ਦੋਸਤ ਬਹੁਤ ਘੱਟ ਹਨ। ਹੁਣ ਵੀ ਕਹਾਂ ਤਾਂ ਮੇਰੇ ਹਮਸਫਰ ਸਿਰਫ ਤੁਸੀਂ ਹੋ। ਦੋਸਤਾਂ ਤੋਂ ਮੈਂ ਹਮੇਸ਼ਾ ਹੀ ਦੂਰ ਰਿਹਾ ਹਾਂ ਅਤੇ ਕੁੜੀਆਂ ਤੋਂ ਮੈਂ ਹਮੇਸ਼ਾ ਹੀ ਦੂਰ ਰਿਹਾ ਹਾਂ। ਫਿਰ ਕਿਉਂ ਇਹ ਸੁਪਨੇ ਮੈਨੂੰ ਵਾਰ-ਵਾਰ ਆਉਂਦੇ? ਖੈਰ, ਇੱਕ ਦਿਨ ਤੁਹਾਨੂੰ ਦੇਖਦੇ ਹੀ ਮੇਰੇ ਦਿਲ ਦੀ ਧੜਕਣ ਜ਼ੋਰ ਦੀ ਸ਼ੋਰ ਕਰਨ ਲੱਗੀ। ਨਾ ਚਾਹੁੰਦੇ ਹੋਏ ਵੀ ਮੈਂ ਆਪਣੇ ਆਪ ਨੂੰ ਰੋਕ ਨਹੀਂ ਪਾ ਰਿਹਾ ਸੀ। ਮੈਂ ਖੁਦ ਹੈਰਾਨ ਸੀ ਕਿ ਆਪਣੇ ਉੱਪਰ ਕਿਸ ਤਰ੍ਹਾਂ ਨਾਲ ਮੈਂ ਕਿਉਂ ਕਿਸੇ ਵੱਲ ਖਿੱਚਿਆ ਜਾ ਰਿਹਾ ਹਾਂ। ਇੰਨੀ ਭੀੜ ਵਿੱਚ ਵੀ ਮੇਰੀਆਂ ਅੱਖਾਂ ਸਿਰਫ ਤੇਰੇ ਉੱਪਰ ਆਖਰ ਰੁਕ ਜਾਂਦੀਆਂ। ਚਿਹਰੇ ਦੀ ਉਦਾਸੀ, ਅੱਖਾਂ ਵਿੱਚ ਜਿਵੇਂ ਕਿਸੇ ਦਾ ਇੰਤਜ਼ਾਰ ਹੋਵੇ, ਨਾ ਚਾਹੁੰਦੇ ਹੋਏ ਵੀ ਤੁਹਾਡੇ ਵੱਲ ਖਿੱਚਿਆ ਚਲਾ ਆਉਂਦਾ। ਫਿਰ ਇੱਕ ਦਿਨ ਤਰਨ ਨਾਲ ਗੱਲ ਕੀਤੀ ਤਾਂ ਪਤਾ ਲੱਗਾ ਤੁਸੀਂ ਇਕੱਲੇ ਹੀ ਰਹਿੰਦੇ ਹੋ। ਮੈਨੂੰ ਲੱਗਾ ਇਸ ਕਰਕੇ ਤੁਸੀਂ ਉਦਾਸ ਹੋ। ਕਈ ਵਾਰ ਮੈਂ ਖੁਦ ਨੂੰ ਸਮਝਾਇਆ, ਪਰ ਤੁਸੀਂ ਮੇਰੀ ਤਲਬ ਬਣ ਗਏ। ਜਿਸ ਰੋਜ਼ ਨਾ ਦੇਖਾਂ, ਦਿਲ ਦਿਮਾਗ ਪਰੇਸ਼ਾਨ ਰਹਿੰਦਾ ਹੈ। ਨਾਲ ਹੀ ਇੱਕ ਹੋਰ ਗੱਲ ਵੀ ਹੋਈ। ਮੇਰੇ ਸੁਪਨੇ ਜੋ ਅਕਸਰ ਪਰੇਸ਼ਾਨ ਕਰਦੇ ਸੀ, ਤੁਹਾਡੇ ਨਾਲ ਗੱਲ ਕਰਦੇ ਹੀ ਉਹ ਆਉਣੋਂ ਹਟ ਗਏ। ਪਰ ਜਿਸ ਦਿਨ ਤੁਸੀਂ ਨਾ ਦਿਖਦੇ, ਉਹ ਰਾਤ ਮੇਰੇ ਉੱਪਰ ਬੜੀ ਬੁਰੀ ਗੁਜ਼ਰਦੀ। ਫਿਰ ਗੁਰੂ ਘਰ ਤੁਹਾਨੂੰ ਦੇਖਿਆ, ਧੜਕਣਾਂ ਦਾ ਸ਼ੋਰ ਹੋਰ ਵੱਧ ਗਿਆ। ਉਸ ਰਾਤ ਪਹਿਲੀ ਵਾਰ ਮੇਰੇ ਸੁਪਨੇ ਵਿੱਚ ਤੁਸੀਂ ਦਿਖੇ। ਗੁੱਤ ਤੇ ਪਰਾਂਦਾ ਤੇ ਨਾਲ ਹੀ ਗਜਰੇ ਲਗਾ ਕੇ ਫੁੱਲਾਂ ਵਾਂਗ ਮਹਿਕਦੀ ਪ੍ਰੀਤ। ਉਸ ਦਿਨ ਮੈਂ ਪਹਿਲੀ ਵਾਰ ਮੰਮੀ ਜੀ ਨੂੰ ਤੁਹਾਡੇ ਬਾਰੇ ਗੱਲ ਕੀਤੀ। ਮੰਮੀ ਜੀ ਨੂੰ ਤੁਸੀਂ ਪਸੰਦ ਸੀ ਅਤੇ ਉਹਨਾਂ ਨੇ ਮਾਮਾ ਜੀ ਨਾਲ ਗੱਲ ਤੋਰੀ। ਮਾਮਾ ਜੀ ਨੇ ਵੀ ਮੈਨੂੰ ਦੇਖਿਆ ਹੋਇਆ ਸੀ। ਅਸੀਂ ਤੁਹਾਡੇ ਮਾਮਾ ਜੀ ਦੇ ਘਰ ਗਏ। ਸਭ ਨੂੰ ਮਿਲੇ ਤੇ ਖਾਸ ਕਰ ਜਸਪ੍ਰੀਤ ਨੂੰ, ਜੋ ਬਹੁਤ ਹੀ ਪਿਆਰਾ ਬੱਚਾ ਹੈ, ਜਿਸ ਵਿੱਚ ਮੈਨੂੰ ਤੇਰੀ ਝਲਕ ਦਿਖਾਈ ਦਿੱਤੀ ਅਤੇ ਉਸਨੇ ਬੜੇ ਪਿਆਰ ਨਾਲ ਮੇਰੇ ਨਾਲ ਗੱਲ ਕੀਤੀ। ਫਿਰ ਇੱਕ ਦਿਨ ਮਾਮਾ ਜੀ ਸਾਡੇ ਘਰ ਆਏ ਅਤੇ ਉਹਨਾਂ ਨੇ ਮੰਮੀ ਜੀ ਅਤੇ ਮੈਨੂੰ ਤੁਹਾਡੇ ਬੀਤੇ ਹੋਏ ਕੱਲ੍ਹ ਬਾਰੇ ਦੱਸਿਆ, ਜਿਸ ਨੂੰ ਜਾਣ ਕੇ ਮੈਨੂੰ ਤੁਹਾਡੀਆਂ ਉਦਾਸ ਅੱਖਾਂ ਚੇਤੇ ਆਉਂਦੀਆਂ ਸੀ, ਜਿਨ੍ਹਾਂ ਵਿੱਚ ਦਰਦ ਹੀ ਦਰਦ ਨਜ਼ਰ ਆਉਂਦਾ ਸੀ, ਜਿਵੇਂ ਜਿਉਣ ਦੀ ਕੋਈ ਖਵਾਇਸ਼ ਹੀ ਨਾ ਹੋਵੇ। ਇਸੇ ਲਈ ਮੈਂ ਜਲਦ ਤੋਂ ਜਲਦ ਇਹ ਵਿਆਹ ਕਰਵਾਉਣਾ ਚਾਹੁੰਦਾ ਸੀ, ਜੇਕਰ ਤੁਹਾਡੇ ਚਿਹਰੇ ਉੱਪਰ ਆਈ ਉਦਾਸੀ ਨੂੰ ਦੂਰ ਕਰ ਸਕਾਂ। ਅੱਜ ਤੁਸੀਂ ਮੇਰੇ ਕਰੀਬ ਹੋ, ਮੇਰੇ ਦਿਲ ਦੀ ਧੜਕਣ, ਜਿਸ ਦੇ ਬਗੈਰ ਮੇਰਾ ਜੀਵਨ ਅਧੂਰਾ ਹੈ, ਮੇਰਾ ਵਜੂਦ ਅਧੂਰਾ ਹੈ। ਮੈਂ ਚਾਹੁੰਦਾ ਹਾਂ ਕਿ ਤੁਸੀਂ ਵੀ ਆਪਣੇ ਦਿਲ ਵਿੱਚ ਕੋਈ ਗੱਲ ਨਾ ਰੱਖੋ। ਅਸੀਂ ਆਪਣਾ ਇਹ ਰਿਸ਼ਤਾ ਇਮਾਨਦਾਰੀ ਨਾਲ ਨਿਭਾਈਏ ਤਾਂ ਕਿ ਅੱਗੇ ਚੱਲ ਕੇ ਅਤੀਤ ਦਾ ਬੁਰਾ ਪਰਛਾਵਾਂ ਸਾਡੇ ਰਿਸ਼ਤੇ ਉੱਪਰ ਨਾ ਪਵੇ। ਜੇਕਰ ਤੁਸੀਂ ਕੋਈ ਗੱਲ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਇੱਕ ਦੋਸਤ ਸਮਝ ਕੇ ਗੱਲ ਸਾਂਝੀ ਕਰ ਸਕਦੇ ਹੋ। ਜੇਕਰ ਨਹੀਂ ਕਰਨਾ ਚਾਹੁੰਦੇ ਤਾਂ ਵੀ ਕੋਈ ਗੱਲ ਨਹੀਂ, ਪਰ ਮੈਂ ਇਸ ਰਿਸ਼ਤੇ ਵਿੱਚ ਅੱਗੇ ਵਧਣਾ ਚਾਹੁੰਦਾ ਹਾਂ। ਅਸੀਂ ਆਪਣੇ ਅੱਜ ਨੂੰ ਖੁਸ਼ੀਆਂ ਨਾਲ ਭਰੀਏ, ਕੁਝ ਇਹੋ ਜਿਹੀਆਂ ਯਾਦਾਂ ਇਕੱਠੀਆਂ ਕਰੀਏ ਜਿੱਥੇ ਬਾਕੀ ਸਭ ਪਿੱਛੇ ਰਹਿ ਜਾਵੇ। ਪ੍ਰੀਤ ਬੜੇ ਧਿਆਨ ਨਾਲ ਸੁਰਜੀਤ ਨੂੰ ਸੁਣ ਰਹੀ ਸੀ ਅਤੇ ਉਸਦੇ ਅਖੀਰ ਦੇ ਸ਼ਬਦਾਂ ਦੀ ਮਤਲਬ ਵੀ ਜਾਣ ਰਹੀ ਸੀ। ਪ੍ਰੀਤ ਦੀਆਂ ਅੱਖਾਂ ਵਿੱਚ ਛੁਪੇ ਹੰਝੂ ਉਸ ਦੀਆਂ ਗੱਲ੍ਹਾਂ ਉੱਪਰ ਆ ਗਏ, ਜਿਸ ਨੂੰ ਵੇਖ ਕੇ ਸੁਰਜੀਤ ਨੇ ਜਲਦੀ ਨਾਲ ਉਸ ਦਾ ਚਿਹਰਾ ਆਪਣੇ ਹੱਥਾਂ ਵਿੱਚ ਲੈ ਕੇ ਉਸ ਦੇ ਹੰਝੂ ਸਾਫ਼ ਕਰਦੇ ਹੋਏ ਪਿਆਰ ਨਾਲ ਉਸ ਦੀਆਂ ਅੱਖਾਂ ਉੱਪਰ ਆਪਣੇ ਪਿਆਰ ਦੀ ਮੋਹਰ ਲਗਾ ਦਿੱਤੀ। ਪ੍ਰੀਤ ਨੂੰ ਪਿੱਛੋਂ ਆਪਣੀ ਹਿੱਕ ਨਾਲ ਲਗਾ ਕੇ ਪਲੰਘ ਦੀ ਟੇਕ ਲਗਾ ਬੈਠ ਗਿਆ। ਪ੍ਰੀਤ ਨੇ ਵੀ ਆਪਣਾ ਸਿਰ ਉਸਦੇ ਮੋਢੇ ਉੱਪਰ ਰੱਖ ਦਿੱਤਾ। ਦੋਨੋਂ ਖਾਮੋਸ਼ੀ ਨਾਲ ਪਤਾ ਨਹੀਂ ਕਿੰਨੇ ਸਮਾਂ ਬੈਠ ਕੇ ਇੱਕ ਦੂਜੇ ਨੂੰ ਮਹਿਸੂਸ ਕਰ ਰਹੇ ਸੀ। ਨਾ ਬੋਲ ਕੇ ਵੀ ਉਹ ਦੋਨੋਂ ਹੀ ਆਪਣੀਆਂ ਧੜਕਣਾਂ ਰਾਹੀਂ ਗੱਲ ਕਰ ਰਹੇ ਸੀ। ਪ੍ਰੀਤ ਨੂੰ ਕਦੀ ਵੀ ਸੁਰਜੀਤ ਅਜਨਬੀ ਨਹੀਂ ਲੱਗਾ। ਉਸ ਨੂੰ ਹਮੇਸ਼ਾ ਸੁਰਜੀਤ ਆਪਣਾ ਲੱਗਦਾ, ਪਰ ਕਿਉਂ, ਇਹ ਉਸਦੀ ਸਮਝ ਤੋਂ ਬਾਹਰ ਸੀ। ਬਹੁਤ ਹਿੰਮਤ ਕਰਕੇ ਉਸਨੇ ਆਪਣੀ ਜ਼ਿੰਦਗੀ ਦੇ ਅਤੀਤ ਦੇ ਪੰਨੇ ਸੁਰਜੀਤ ਅੱਗੇ ਖੋਲ੍ਹਣ ਦੀ ਕੋਸ਼ਿਸ਼ ਵੱਲ ਆਪਣਾ ਇੱਕ ਕਦਮ ਪੁੱਟਿਆ। ਪ੍ਰੀਤ ਨੇ ਆਪਣੇ ਆਪ ਨੂੰ ਸੁਰਜੀਤ ਦੀ ਗੱਲ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕੀਤੀ ਤਾਂ ਸੁਰਜੀਤ ਨੇ ਨਿੱਧਰੀ ਜਿਹੀ ਆਵਾਜ਼ ਵਿੱਚ ਕਿਹਾ, "ਪ੍ਰੀਤੋ ਯਾਰ, ਸੌਣ ਦੇ ਮੈਨੂੰ, ਤੂੰ ਹਮੇਸ਼ਾ ਯਾਰ ਮੇਰੀ ਨੀਂਦ ਖਰਾਬ ਕਰਦੀ ਹੈਂ। ਦੇਖ, ਤੇਰੇ ਗਜਰੇ ਦੀ ਮਹਿਕ ਨਸ਼ਾ ਕਰ ਰਹੀ ਹੈ ਮੇਰੇ ਉੱਪਰ ਅੱਜ ਫੇਰ। ਸੌ ਜਾ, ਨਹੀਂ ਤੇ ਮੈਂ ਤੈਨੂੰ ਸੌਣ ਨਹੀਂ ਦੇਣਾ। ਫਿਰ ਤੂੰ ਮੇਰੇ ਤੋਂ ਨਾਰਾਜ਼ ਹੋ ਜਾਏਂਗੀ ਕਿ ਵਿਆਹ ਤੋਂ ਪਹਿਲਾਂ ਇਹ ਸਭ ਕੁਝ ਨਹੀਂ ਕਰਨਾ। ਸੌ ਜਾ ਬੱਚੇ।" ਅਤੇ ਉਸ ਨੂੰ ਹੋਰ ਘੁੱਟ ਕੇ ਆਪਣੇ ਨਾਲ ਲਗਾ ਦਿੱਤਾ। ਪ੍ਰੀਤ ਨੂੰ ਇੰਜ ਲੱਗਾ ਇਹ ਸੁਰਜੀਤ ਨਹੀਂ, ਹਰਜਸ ਹੈ। ਉਹ ਹੈਰਾਨੀ ਨਾਲ ਸੁਰਜੀਤ ਵੱਲ ਤੱਕਣ ਲੱਗੀ। ਕੀ ਇਹ ਪ੍ਰੀਤ ਦਾ ਭੁਲੇਖਾ ਹੈ ਜਾਂ ਫਿਰ ਸੱਚ? ਹਕੀਕਤ ਵਿੱਚ ਪ੍ਰੀਤ ਉਲਝ ਕੇ ਰਹਿ ਗਈ ਅਤੇ ਸੋਚਦੇ-ਸੋਚਦੇ ਕਦੋਂ ਉਹ ਸੁਰਜੀਤ ਦੀਆਂ ਬਾਹਾਂ ਦੇ ਦਰਮਿਆਨ ਗਹਿਰੀ ਨੀਂਦ ਵਿੱਚ ਚਲੀ ਗਈ। ਅਗਲੇ ਦਿਨ ਦਾ ਸਵੇਰਾ ਦੋਨਾਂ ਦੀ ਜ਼ਿੰਦਗੀ ਵਿੱਚ ਇੱਕ ਨਵੀਂ ਖੁਸ਼ੀ ਨਾਲ ਆਏਗਾ ਜਾਂ ਫਿਰ ਦਰਦ ਦਾ ਹਨੇਰਾ। ਸਵੇਰੇ ਦਾ ਇੰਤਜ਼ਾਰ ਨਾ ਕਰਦੇ ਹੋਏ ਪ੍ਰੀਤ ਸਵਖਤੇ ਹੀ ਉੱਠ ਬੈਠੀ। ਸੁਰਜੀਤ ਵੱਲ ਦੇਖ ਕੇ ਉਸ ਨੂੰ ਹਰਜਸ ਦੀ ਯਾਦ ਆ ਗਈ ਕਿ ਕਿਵੇਂ ਉਸਨੇ ਕੁਝ ਖੂਬਸੂਰਤ ਜ਼ਿੰਦਗੀ ਜਿਉਣ ਦਾ ਇਕਰਾਰ ਕੀਤਾ ਸੀ ਅਤੇ ਫਿਰ ਇੱਕਦਮ ਉਸ ਦਾ ਕੁਝ ਪਤਾ ਨਹੀਂ ਲੱਗਾ। ਬਹੁਤ ਸਮੇਂ ਬਾਅਦ ਕੋਸ਼ਿਸ਼ ਕਰਨ 'ਤੇ ਪਤਾ ਲੱਗਾ ਉਹ ਦੁਨੀਆ ਵਿੱਚ ਨਹੀਂ ਰਿਹਾ। ਸਭ ਕੁਝ ਜਿਵੇਂ ਖਾਮੋਸ਼ ਹੀ ਹੋ ਗਿਆ। ਹਰ ਰੰਗ ਫਿੱਕਾ ਹੀ ਨਜ਼ਰ ਆਉਂਦਾ, ਨਾ ਕਿਸੇ ਨਾਲ ਗੱਲ ਕਰਨ ਦਾ ਜੀਅ ਕਰਦਾ, ਨਾ ਕੁਝ ਖਾਣ ਪੀਣ ਨੂੰ। ਦੁਨੀਆ ਹੀ ਖਤਮ ਹੋ ਗਈ ਇੰਜ ਪਿਆ ਜਾਪਦਾ। ਦੁਨੀਆ ਦੀ ਭੀੜ ਵਿੱਚ ਇਕੱਲੀ ਹੀ ਨਜ਼ਰ ਆਉਂਦੀ। ਬਸ ਜ਼ਿੰਦਗੀ ਰੇਲ ਦੀ ਪਟੜੀ ਵਾਂਗ ਹੋ ਗਈ, ਜਿਵੇਂ ਟ੍ਰੇਨ ਆਉਂਦੀਆਂ ਜਾਂਦੀਆਂ ਪਰ ਰੇਲ ਦੀ ਪਟੜੀ ਖਾਮੋਸ਼ੀ ਨਾਲ ਉਹਨਾਂ ਨੂੰ ਦੇਖਦੀ ਰਹਿੰਦੀ ਹੈ। ਉਸ ਤਰ੍ਹਾਂ ਹਰਜਸ ਦੇ ਜਾਣ ਤੋਂ ਬਾਅਦ ਮੈਨੂੰ ਮੇਰਾ ਆਪ ਉਸ ਪਟੜੀ ਵਾਂਗ ਲੱਗਦਾ, ਜੋ ਬਿਲਕੁਲ ਖਾਮੋਸ਼ ਹੋ ਕੇ ਸਭ ਦੇਖਦੀ ਹੈ, ਪਰ ਕਿਸੇ ਨੂੰ ਵੀ ਉਸ ਕੁਝ ਨਹੀਂ ਆਖਦੀ। ਪਰ ਅੱਜ ਫਿਰ ਕੁਝ ਯਾਦਾਂ ਦੀ ਦਸਤਕ ਪ੍ਰੀਤ ਦੇ ਦਿਲ ਵਿੱਚ ਹੋ ਰਹੀ ਸੀ। ਪ੍ਰੀਤ ਬਾਹਰ ਬਾਲਕਨੀ ਵੱਲ ਆ ਗਈ ਅਤੇ ਦੂਰ ਤੱਕ ਫੈਲੇ ਪਹਾੜਾਂ ਨੂੰ ਦੇਖਣ ਲੱਗੀ, ਜਿਨ੍ਹਾਂ ਉੱਪਰ ਸਵੇਰੇ ਦੀ ਪਹਿਲੀ ਕਿਰਨ ਦਸਤਕ ਦੇ ਰਹੀ ਸੀ, ਜਿਸ ਨੂੰ ਦੇਖ ਕੇ ਪ੍ਰੀਤ ਸੋਚਾਂ ਵਿੱਚ ਵਿਚਰ ਰਹੀ ਸੀ। ਸੁਰਜੀਤ ਦੀ ਜਾਗ ਪਈ। ਪ੍ਰੀਤ ਨੂੰ ਨੇੜੇ ਨਾ ਦੇਖ ਉਹ ਉੱਠ ਬੈਠਾ ਅਤੇ ਇੱਧਰ-ਉੱਧਰ ਦੇਖਣ ਲੱਗਾ। ਬਾਲਕਨੀ ਵਿੱਚ ਪ੍ਰੀਤ ਨਜ਼ਰ ਆਈ। ਸੁਰਜੀਤ ਵੀ ਉਸ ਵੱਲ ਵਧ ਗਿਆ। ਪ੍ਰੀਤ ਨੂੰ ਦੇਖਦੇ ਹੋਏ ਪੁੱਛਿਆ, "ਕੀ ਗੱਲ, ਜਲਦੀ ਜਾਗ ਖੁੱਲ੍ਹ ਗਈ ਅੱਜ?" ਪ੍ਰੀਤ ਨੇ ਸੁਰਜੀਤ ਵੱਲ ਨਾ ਦੇਖਦੇ ਹੋਏ ਸਿਰਫ ਇੰਨਾ ਕਿਹਾ, "ਜਸਪ੍ਰੀਤ ਮੇਰਾ ਅਤੇ ਹਰਜਸ ਦਾ ਪੁੱਤਰ ਹੈ। ਹਰਜਸ ਮੇਰਾ ਪਿਆਰ, ਜਿਸ ਨੂੰ ਮੈਂ ਕਦੀ ਵੀ ਭੁੱਲ ਨਹੀਂ ਸਕਦੀ। ਉਹ ਨਾ ਹੋ ਕੇ ਵੀ ਮੇਰੇ ਕੋਲ ਹੈ, ਮੇਰੇ ਸਾਹਾਂ ਵਿੱਚ, ਮੇਰੀ ਧੜਕਣ ਵਿੱਚ। ਉਸ ਨੂੰ ਮੈਂ ਨਹੀਂ ਭੁੱਲ ਸਕਦੀ। ਉਸ ਦੀ ਆਰਮੀ ਟ੍ਰੇਨਿੰਗ ਚੱਲ ਰਹੀ ਸੀ ਕਸ਼ਮੀਰ ਵੱਲ। ਉਸ ਤੋਂ ਬਾਅਦ ਮਾਮਾ ਜੀ ਨੇ ਸਾਡਾ ਵਿਆਹ ਕਰਵਾਉਣ ਦਾ ਫੈਸਲਾ ਲਿਆ ਸੀ, ਪਰ ਜਾਣ ਤੋਂ ਪਹਿਲਾਂ ਹੀ ਅਸੀਂ ਮੰਗਣੀ ਕਰ ਲਈ ਸੀ ਅਤੇ ਆਪਣੇ ਰਿਸ਼ਤੇ ਵਿੱਚ ਅੱਗੇ ਵਧ ਗਏ ਸੀ। ਫਿਰ ਇੱਕ ਇੰਤਜ਼ਾਰ ਸ਼ੁਰੂ ਹੋਇਆ, ਨਾ ਮੁੱਕਣ ਵਾਲਾ ਇੰਤਜ਼ਾਰ, ਜੋ ਨਾ ਹੀ ਖਤਮ ਹੋਇਆ। ਫਿਰ ਪਤਾ ਲੱਗਾ ਉਸ ਦੀ ਮੌਤ ਦਾ। ਮੇਰੇ ਲਈ ਜਿਉਣ ਦੀ ਕੋਈ ਆਸ ਨਹੀਂ ਸੀ, ਪਰ ਜਸਪ੍ਰੀਤ ਦੇ ਆਉਣ ਦੀ ਖਬਰ ਨੇ ਮੈਨੂੰ ਇੱਕ ਰਾਹ ਦਿਖਾਈ। ਮਾਮਾ ਜੀ ਘਰ ਔਲਾਦ ਨਹੀਂ ਸੀ। ਜਸਪ੍ਰੀਤ ਦੇ ਹੁੰਦੇ ਹੀ ਮੈਂ ਉਸ ਨੂੰ ਮਾਮੀ ਜੀ ਦੀ ਝੋਲੀ ਵਿੱਚ ਪਾ ਦਿੱਤਾ। ਕਈ ਵਾਰ ਖੁਦ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਾਮਯਾਬ ਨਾ ਹੋਈ। ਫਿਰ ਮਾਮਾ ਜੀ ਨੇ ਆਪਣੀ ਸਹੁੰ ਦੇ ਕੇ ਮੈਨੂੰ ਇਹ ਨਾ ਕਰਨ ਲਈ ਮਜਬੂਰ ਕਰ ਦਿੱਤਾ। ਇੱਕ ਵਾਰ ਫਿਰ ਜਸਪ੍ਰੀਤ ਦੀ ਕਸਮ ਦੇ ਕੇ ਤੁਹਾਡੇ ਨਾਲ ਵਿਆਹ ਕਰਵਾ ਦਿੱਤਾ। ਅੱਜ ਵੀ ਹਰਜਸ ਮੇਰੇ ਨਾਲ ਹੈ।
ਸੁਰਜੀਤ ਨੇ ਹਰਜਸ ਦਾ ਨਾਂ ਸੁਣ ਕੇ ਕੁਝ ਚੇਤੇ ਕਰਨ ਲੱਗਾ। ਕਾਫੀ ਦੇਰ ਬਾਅਦ ਉਸ ਨੂੰ ਧਿਆਨ ਆਇਆ, ਉਸ ਫੌਜੀ ਦਾ ਨਾਂ ਵੀ ਹਰਜਸ ਹੀ ਸੀ, ਜਿਸ ਕਾਰਨ ਉਸ ਦੀ ਜਾਨ ਬਚੀ। ਸੁਰਜੀਤ ਨੇ ਜਲਦੀ ਨਾਲ ਪ੍ਰੀਤ ਨੂੰ ਆਪਣੀ ਗਲਵੱਕੜੀ ਵਿੱਚ ਲੈ ਲਿਆ ਅਤੇ ਆਪਣੇ ਸੀਨੇ ਨਾਲ ਲਗਾ ਕੇ ਸਿਰਫ ਇੰਨਾ ਹੀ ਕਿਹਾ, "ਹਰਜਸ ਸਾਡੇ ਨਾਲ ਹੈ। ਮੇਰੀ ਧੜਕਣ ਉਸ ਦੀ ਦਿੱਤੀ ਹੋਈ ਹੈ, ਜੋ ਹਰ ਵੇਲੇ ਪ੍ਰੀਤ ਦਾ ਨਾਂ ਲੈਂਦੀ ਹੈ।" ਪ੍ਰੀਤ ਸੁਰਜੀਤ ਦੇ ਬੋਲ ਸੁਣ ਕੇ ਉਸ ਵੱਲ ਤੱਕਣ ਲੱਗੀ। ਫਿਰ ਰਾਤ ਦੀ ਗੱਲ ਚੇਤੇ ਕਰਦੀ ਹੋਈ ਹੰਝੂ ਭਾਰੀ ਅੱਖਾਂ ਨਾਲ ਉਸਦੇ ਗਲ ਲੱਗ ਗਈ। ਸੁਰਜੀਤ ਨੂੰ ਵੀ ਆਪਣਾ ਸਕੂਨ ਆਪਣੀਆਂ ਬਾਹਾਂ ਵਿੱਚ ਲਈ ਖੜ੍ਹਾ ਰਿਹਾ। ਅੱਜ ਦੀ ਸਵੇਰੇ ਸੱਚ ਵਿੱਚ ਹੀ ਬਹੁਤ ਖੂਬਸੂਰਤ ਸੀ, ਜਿਸ ਵਿੱਚ ਸਿਰਫ ਸੱਚੀ ਅਤੇ ਇਮਾਨਦਾਰੀ ਸੀ, ਜੋ ਹਰ ਰਿਸ਼ਤੇ ਵਿੱਚ ਜ਼ਰੂਰ ਹੋਣੀ ਚਾਹੀਦੀ ਹੈ, ਜੋ ਰਿਸ਼ਤੇ ਦੀ ਖੂਬਸੂਰਤੀ ਨੂੰ ਹੋਰ ਨਿਖਾਰਦੀ ਹੈ। ਸੁਰਜੀਤ ਅਤੇ ਪ੍ਰੀਤ ਦੋਨਾਂ ਨੇ ਆਪਣੇ ਜੀਵਨ ਵਿੱਚ ਸੱਚੇ ਸਾਥੀ ਨੂੰ ਪਾ ਲਿਆ। ਇਹ ਸੀ ਕਹਾਣੀ ਨਾ ਮੁੱਕਣ ਵਾਲਾ ਇੰਤਜ਼ਾਰ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।